ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਇਹ ਮੱਝ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ। ਪਿੰਡ ਮੰਡੀ ਕਲਾਂ ਜੀ।
ਜ਼ਿਲ੍ਹਾ ਬਾਈ ਆਪਣਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ ਹੈ ਨਾ?
ਤਹਿਸੀਲ ਮੌੜ ਜੀ।
ਉਹ ਠੀਕ ਆ, ਤਹਿਸੀਲ ਮੌੜ। ਨੇੜੇ ਨੇੜੇ ਪਿੰਡ ਬਾਈ ਕਿਹੜੇ ਰਹਿ ਜਾਂਦੇ ਆ?
ਨੇੜੇ ਰਾਮਪੁਰਾ ਰਹਿ ਗਿਆ ਜੀ, ਇੱਧਰ ਨਾਲ ਢੱਡੇ ਰਹਿ ਗਿਆ ਜੀ।
ਤੇ ਪਿੱਥੋਂ ਵੀ ਨੇੜੇ ਹੀ ਆ ਹਨਾ?
ਪਿੱਥੋਂ ਵੀ ਨੇੜੇ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
94638 ਜੀ 41346।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖ ਰਹੇ ਆਪਣੇ ਘਰ ਦੀ ਹੀ ਆ?
ਹਾਂ, ਘਰ ਦੀ।
ਕਿਹੜਾ ਸੂਆ ਸੂੰਦੀ ਆ?
ਤੀਜੇ ਸੂਏ ਸੂਈ।
ਠੀਕ ਆ, ਕਿੰਨਾ ਕਿਹਨੇ ਦੁੱਧ ਪਾਇਆ ਪਿਛਲੇ ਸੂਏ?
13 ਲੀਟਰ ਚੋਇਆ ਜੀ ਪਿਛਲੇ।
ਠੀਕ ਆ, ਤੇ ਕੰਡੇ ਵਾਲਾ ਮਿਣਮਾ ਸੀਗਾ?
ਹਾਂਜੀ।
ਤੇ ਐਤਕੀ ਕਿੰਨੀ ਕੁ ਉਮੀਦ ਆ ਤੁਹਾਨੂੰ?
ਐਤਕੀ ਹੁਣ ਇਹ ਤਾਂ ਅਗਲੇ ਦੀ ਉਹ ਕਿਸਮਤ ਹੈ।
15 ਪਲੱਸ ਕਰੂਗੀ।
ਠੀਕ ਆ, ਐਤਕੀ ਬਾਈ ਕਹਿੰਦੇ ਵੀ ਚੰਗੀ ਉਮੀਦ ਆ। ਤੇ ਸੀਮਨ
ਚੰਗੀ ਤਿਆਰ ਹੋਈ, 15 ਪਲੱਸ ਕਰੂਗੀ ਜੀ ਦਾ ਜੀ।
ਹਾਂ,
ਠੀਕ ਆ ਬਾਈ, ਤੇ ਸੀਮਨ ਵਗੈਰਾ ਦਾ ਪਤਾ ਬਾਈ ਜਿਹੜਾ ਇਹਦਾ ਹੁਣ ਗਾਹਾਂ ਲੱਗਿਆ?
ਸੀਮਨ ਦਾ ਨਹੀਂ ਪਤਾ, ਇਹਦਾ ਪਿੰਡ ਸਾਹਣ ਵਧੀਆ ਉਹਨਾਂ ਕੋਲੇ, ਉਹਨਾਂ ਦੀ ਕਰਾਈ ਸੀ।
ਠੀਕ ਆ, ਮਤਲਬ ਚੰਗੇ ਵਧੀਆ ਸਾਹਣ ਤੋਂ ਬਣਵਾਈ ਵੀ ਹੈਗੀ।
ਹਾਂ ਹਾਂਜੀ,
ਠੀਕ ਆ, ਹੁਣ ਕਿੰਨੇ ਦਿਨ ਮੰਨ ਕੇ ਚੱਲੋ ਵੀ ਲੈਂਦੀ ਆ, ਦਿਨ ਪੂਰੇ ਹੀ ਆ?
ਅੱਜ ਦਿਨ ਪੂਰੇ ਹੋ ਗਏ ਜੀ 8 ਤਰੀਕ ਨੂੰ।
ਠੀਕ ਆ, ਦਿਨ ਪੂਰੇ ਹੋ ਗਏ, ਬਾਕੀ 2 ਦਿਨ ਲੈ ਵੀ ਸਕਦੀ ਆ ਤੇ ਸੂ ਵੀ ਸਕਦੀ ਆ ਹਨਾ ਜੀ।
ਹਾਂ ਹਾਂਜੀ,
ਠੀਕ ਆ, ਤੇ ਖੋਲੋਗੇ ਤੋਰਿਓ ਮਾੜਾ ਜਿਹਾ ਖੋਲ ਕੇ ਜੀ। ਕੱਦ ਬਾਈ ਬਹੁਤ ਚੰਗਾ ਆ ਗਿਆ, ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ। ਚਵਾਈ ਚੂਈ ਕਿਵੇਂ ਸੀਗੀ ਜੀ?
ਵਧੀਆ ਜੀ ਚਵਾਈ, ਇੱਕ ਨੰਬਰ ਚਵਾਈ ਹੈ।
ਠੀਕ ਆ, ਤੇ ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਹੈਗੀ?
ਦੁੱਧ 7 ਮਹੀਨੇ ਵਾਂਗੂ ਦੇ ਦਿੰਦੇ ਆ ਜੀ ਸਾਂਭਰ ਕੇ ਜੀ।
ਬਿਨਾਂ ਟੀਕੇ ਤੋਂ 7 ਮਹੀਨੇ ਚੋਈ।
ਠੀਕ ਆ, ਬਾਈ ਕਹਿੰਦੇ ਬਿਨਾਂ ਟੀਕੇ ਤੋਂ ਬਾਈ 7 ਮਹੀਨੇ ਆਪਾਂ
ਕੋਈ ਟੀਕਾ ਨਹੀਂ। ਹਾਂ,
ਆ ਜਾ ਪਤਾ ਜਾ,
ਚੋਈ ਆ। ਬਾਕੀ ਚੌੜੀ ਚੂੜੀ ਨਿੱਗਰ ਨੁੱਗਰ ਜੇ ਗੱਲ ਕਰੀਏ ਕਰਮ ਵਾਲੀ ਫੁੱਲ ਆ ਗਈ। ਅਗਾੜੀ ਗੂੜੀ ਦੀ ਗੱਲ ਕਰੀਏ ਪਛਾੜੀ ਦੀ ਫੁੱਲ ਚੰਗੀ ਆ। ਲੇਵੇ ਦੀ ਜਿਹੜੀ ਬਣਾਵਟ ਆ ਨਾ ਬਹੁਤ ਕਮਾਲ ਆ ਗਈ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ। ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ, ਬਾਕੀ ਸੂ ਵੀ ਸਕਦੀ ਆ ਤੇ ਬਾਈ 2-4 ਦਿਨ ਲੈ ਵੀ ਸਕਦੀ ਆ। ਮੋੜ ਲਿਆਓ ਜੀ, ਕੋਈ ਗੱਲ।
ਆ ਜਾ।
ਬਾਕੀ ਬੂਰੀ ਆ ਜਾਂਦੀ ਆ ਹਨਾ ਬਾਈ?
ਹਾਂ, ਬੂਰੀ ਹੈ ਜੀ,
ਹਾਂਜੀ, ਸਿੰਗਾਂ ਦਾ ਬਾਈ ਸਾਈਜ਼ ਬਹੁਤ ਠੀਕ ਆ, ਸਿੰਗਾਂ ਦਾ ਸਾਈਜ਼ ਬਾਈ ਬਹੁਤ ਚੰਗਾ, ਨਾਲੋਂ ਸਿੰਗ ਮੋੜੇ ਵੇ ਆ।
ਇਹ ਤਾਂ ਮਾਲ ਵਾਲਾ ਕਰਕੇ ਹੈ ਜੀ।
ਬਾਕੀ ਸਾਊ ਸੀਲ ਕਿਵੇਂ ਬਾਈ?
ਪੂਰੀ ਸੀਲ ਹੈ ਜੀ।
ਪੂਰੀ ਠੰਡੀ ਸੀਲ ਹੈ ਜੀ, ਜਿਵੇਂ ਮਰਜ਼ੀ ਹੱਥ ਨਾਲ ਛੱਡੋ।
ਠੀਕ ਆ, ਠੰਡੀ ਸੀਲ ਬਾਈ ਕਹਿੰਦੇ ਫੁੱਲ।
ਬਾਕੀ ਬੂਰੀ ਦੇ ਵਿੱਚ ਧਿਆਨ ਵੀ ਹੈਗੇ ਜਿਹੜੇ ਮੰਗੇ ਬੰਦੇ ਕਹਿੰਦੇ ਹੁੰਦੇ ਵੀ ਆਪਾਂ ਨੂੰ ਵੀ ਪਿਓਰ ਬੂਰੀ ਚਾਹੀਦੀ ਹੈ, ਵਿੱਚ ਤੇਲੀਆ ਬੂਰੀ ਆ।
ਸਹੀ ਗੱਲ ਆ।
ਆਹ ਦੇਖੋ ਦੀ ਐ ਜਿਵੇਂ ਮਰਜ਼ੀ ਠੰਡੀ ਆ, ਜਿਵੇਂ ਮਰਜ਼ੀ ਨਾ ਲੈ।
ਆ ਚੈੱਕ ਕਰ ਲਓ, ਕਿਆ ਬਾਤ, ਗਾਂ ਮਾਰ ਕੇ ਆ ਗਈ ਬਾਈ ਹਨਾ।
ਹਾਂ ਜਮਾ।
ਸਹੀ ਗੱਲ ਆ। ਲੈ ਚੈੱਕ ਕਰੋ ਬਾਈ ਹਵਾਨਾ ਦੇਖੋ, ਬੜਾ ਟਾਈਟ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕਰਿਆ ਵਾਗਾ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਗਿਆ ਬਹੁਤ ਚੰਗਾ ਆ ਗਿਆ।
ਪਲੀ ਸਮੀ ਬਹੁਤ ਆ ਬਾਈ। ਬਾਕੀ ਬਾਈਆਂ ਦਾ ਕੋਈ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਮੱਝ ਮੰਨ ਕੇ ਚਲੋ ਸੇਲ ਕਰ ਰਹੇ ਹੈਗੇ। ਤੇ ਬਾਈ ਜੀ, ਜੇ ਗੱਲ ਕਰੀਏ ਹੁਣ ਇਹਦੇ ਮੁੱਲ ਦੀ, ਕੀ ਇਹਦਾ ਮੁੱਲ ਰਹਿਣ ਵਾਲਾ?
1,75 ਲੈਣੀ।
1,75,000?
ਹਾਂਜੀ।
ਹੋ ਜੂ ਥੋੜਾ ਘਣਾ ਮਾਣ ਤਾਣ?
ਮਾਣ ਤਾਣ ਕਰਦੇ ਜੀ।
ਠੀਕ ਆ, ਮਾਣ ਤਾਣ ਬਾਈ ਕਹਿੰਦੇ ਬਾਈ ਜ਼ਰੂਰ ਹੋ ਜਾਊਗਾ ਮੌਕੇ ਤੇ। 1,75,000 ਰੁਪਇਆ ਮੁੱਲ ਆ। ਬਾਕੀ ਸਿੰਗਾਂ ਦਾ ਸਾਈਜ਼ ਵੀ ਬਹੁਤ ਚੰਗਾ ਹੈਗਾ, ਜਮਾ ਆਪਾਂ ਕਹਿ ਦਈਏ ਨਾ ਨਾਲੋਂ ਸਿੰਗ ਮੋੜਿਆ ਵਾ, ਖੁੱਲੇ ਸਿੰਗ ਚ ਨਹੀਂ ਹੈਗੀ ਕਿ ਨਹੀਂ ਬਾਈ?
ਗੋਲ ਰੈਂਕ ਤੇ।
ਸਹੀ ਗੱਲ ਆ, ਗੋਲ ਜਮਾ ਸਿੰਗ ਆ।
ਬਾਕੀ ਜੈਨੂਅਨ ਤੀਜਾ ਸੂਆ ਗਾ, ਕੋਈ ਇਹ 'ਚ ਝੂਠ ਵਾਲੀ ਗੱਲ ਨਹੀਂ। ਦੂਜਾ ਕਹਿਣ ਨੂੰ ਦੂਜਾ ਵੀ ਕਹਿ ਦਿੰਦੇ। ਠੀਕ ਆ, ਪਰ ਨਹੀਂ।
ਤੇ ਬਾਕੀ ਮਾੜਾ ਜਿਹਾ ਨਾ ਬਾਈ ਆਪਾਂ ਕੱਦ ਦਾ ਅੰਦਾਜ਼ਾ ਲਵਾ ਦਈਏ। ਖੜੇ ਹੋ ਮਾੜਾ ਜਿਹਾ, ਮੈਂ ਪਰਲੀ ਸਾਈਡ ਹੋ ਕੇ ਖੜ ਜਾਓ। ਕੋਈ ਵੀਰ ਬਾਈ ਛੋਟੀ ਮੰਨ ਕੇ ਨਾ ਆਇਓ, ਹਾਈਟ ਚੰਗੀ ਆ ਬਾਈ। ਕਿੰਨਾ ਕੱਦ ਹੋਊਗਾ ਇਹਦਾ ਅੰਦਾਜ਼ਾ?
ਕੱਦ ਤੁਸੀਂ ਦੇਖ ਲਓ ਜੀ, ਮੇਰੀ ਮੰਨ ਲਾ ਵੀ 5.5 ਫੁੱਟ ਕੱਦ ਹੈ ਜੀ।
4.5, 5 ਦੇ ਲਵੇ ਲਵੇ ਹੈਗੀ ਆ, ਹਨਾ? ਠੀਕ ਹੈ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।